ਜੁੜ ਜਾਓ ਸਾਰੀਆਂ ਭੈਣਾਂ ਜਲਦੀ ਜਲਦੀ ਤੇ ਨਾਲ ਨਾਲ ਲਾਈਕ ਵਾਲੇ ਬਟਨ ਜ਼ਰੂਰ ਪ੍ਰੈਸ। ਬਸ ਚੱਲ ਪਿਆ। ਥੋੜੀ ਜਿਹੀ ਨੈਟਵਰਕ ਪ੍ਰੋਬਲਮ ਆ ਗਈ ਸੀ।
ਨਾ ਕਰੀ ਬੰਦ, ਚੱਲ ਪਿਆ। ਜਿੰਨੀਆਂ ਵੀ ਭੈਣਾਂ ਜੁੜੀਆਂ ਨੇ, ਲਾਈਕ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਜੀ। ਫਿਰ ਆਪਾਂ ਤੁਹਾਨੂੰ ਜੋ ਅੱਜ ਵੀਡੀਓ ਦੱਸਣੀ, ਜੋ ਡਿਜ਼ਾਈਨ ਦੱਸਣਾ, ਉਹ ਵਾਲਾ ਡਿਜ਼ਾਈਨ ਦੱਸਾਂਗੇ। ਠੀਕ ਹੈ ਜੀ। ਜਲਦੀ ਜਲਦੀ ਸਾਰੀਆਂ ਭੈਣਾਂ ਜੁੜ ਜਾਓ, ਲਾਈਵ ਨੂੰ ਸ਼ੇਅਰ ਕਰਿਓ ਤੇ ਲਾਈਕ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਜੀ। ਲਾਈਕ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਜੀ। ਨੈਟਵਰਕ ਪ੍ਰੋਬਲਮ ਥੋੜ੍ਹੀ ਜਿਹੀ, ਤਾਂ ਕਰਕੇ ਜੀ। ਸਾਰੇ ਲਾਈਕ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਫਿਰ ਆਪਾਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦੱਸਾਂਗੇ, owl ਵਾਲਾ ਡਿਜ਼ਾਈਨ ਜੀ। ਹੋਰ ਸੁਣਾਓ ਸਾਰੀਆਂ ਭੈਣਾਂ ਕਿੱਦਾਂ ਬਣਾ ਰਹੀ ਹੋ ਡਿਜ਼ਾਈਨ, ਕਰ ਰਹੇ ਹੋ ਸਕੀਵੀਆਂ ਸਵੈਟਰਾਂ ਤਿਆਰ, ਜੋ ਬਹੁਤ ਟ੍ਰੈਂਡਿੰਗ ਚੱਲ ਰਹੀਆਂ ਸਕੀਵੀਆਂ, ਛਿੰਦੀ ਬੂਟੀ ਵਾਲੀਆਂ, ਬਟਰਫਲਾਈ ਵਾਲੀਆਂ ਬਹੁਤ ਟ੍ਰੈਂਡਿੰਗ ਚੱਲ ਰਹੀਆਂ ਨੇ। ਕੋਈ ਕਿਸ ਤਰੀਕੇ ਨਾਲ ਬਣਾ ਰਿਹਾ, ਕੋਈ ਕਿਸ ਤਰੀਕੇ ਨਾਲ ਬਣਾ ਰਿਹਾ। ਆਪਾਂ ਵੀ ਪਹਿਲਾਂ ਬਟਰਫਲਾਈ ਵਾਲੀ ਬਣਾਈ ਸੀ, ਹੁਣ ਆਪਾਂ ਬਣਾ ਰਹੇ ਹਾਂ ਛਿੰਦੀ ਬੂਟੀ ਵਾਲੀ। ਮੋਸਟ ਵਾਇਰਲ ਹੈ ਉਹ ਸਕੀਵੀਆਂ। ਜਿੰਨੀਆਂ ਵੀ ਭੈਣਾਂ ਨਾਲ ਜੁੜੀਆਂ, ਲਾਈਕ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਜੀ।
ਕੋਈ ਵੀ ਕਨੀਟਿੰਗ ਰਿਲੇਟਡ ਕੁਐਸਚਨ ਹੋਵੇ ਪੁੱਛ ਸਕਦੇ ਹੋ ਜੀ। ਲਾਈਵ ਨੂੰ ਸ਼ੇਅਰ ਕਰ ਦਿਓ ਜੀ। ਜਿੰਨੀਆਂ ਵੀ ਭੈਣਾਂ ਲਾਈਵ 'ਚ ਜੁੜੀਆਂ, ਲਾਈਕ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਜੀ। ਫਿਰ ਆਪਾਂ ਦੱਸਦੇ ਹਾਂ ਤੁਹਾਨੂੰ owl ਵਾਲਾ ਡਿਜ਼ਾਈਨ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ, ਬੱਚੇ ਲਈ ਆਪਾਂ ਉਹ ਡਿਜ਼ਾਈਨ ਬਣਾਇਆ ਗਾ। ਠੀਕ ਹੈ, ਜੈਕਟ, ਸਵੈਟਰ, ਕੋਟੀ ਕਿਸੇ 'ਚ ਵੀ ਅਪਲਾਈ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਉਹ ਅਤੇ ਬਹੁਤ ਆਸਾਨੀ ਨਾਲ ਬਣ ਜਾਂਦਾ, ਜ਼ਿਆਦਾ ਟਫ ਵੀ ਹੈ ਨਹੀਂ ਇੰਨਾ। ਤਾਂ ਚਲੋ ਜੀ, ਦੱਸਦੇ ਹਾਂ ਤੁਹਾਨੂੰ owl ਵਾਲਾ ਡਿਜ਼ਾਈਨ। ਤਾਂ ਜਲਦੀ ਜਲਦੀ ਲਾਈਵ ਨੂੰ ਸ਼ੇਅਰ ਕਰਕੇ ਆਓ ਅਤੇ ਫਿਰ ਤੁਹਾਨੂੰ ਆਪਾਂ ਦੱਸਦੇ ਹਾਂ। ਤਾਂ ਚਲੋ ਦੱਸਦੇ ਹਾਂ ਆਪਾਂ owl ਵਾਲਾ ਡਿਜ਼ਾਈਨ ਤੁਹਾਨੂੰ।
ਦੇਖੋ ਜੀ, owl ਵਾਲਾ ਡਿਜ਼ਾਈਨ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ, ਜੋ ਬੜਾ ਹੀ ਆਸਾਨੀ ਨਾਲ ਬਣ ਜਾਂਦਾ ਡਿਜ਼ਾਈਨ। ਚੈੱਕ ਕਰੋ ਪਹਿਲਾਂ, ਠੀਕ ਹੈ। ਦੇਖੋ owl, ਉੱਲੂ, ਇਹ ਸਪੈਸ਼ਲ ਬੱਚਿਆਂ ਲਈ ਹੈ। ਬਣ ਕੇ ਇੰਨਾ ਸੋਹਣਾ। ਥੋੜ੍ਹੀ ਜਿਹੀ ਨੈਟਵਰਕ ਦੀ ਪ੍ਰੋਬਲਮ ਆ ਰਹੀ ਹੈ, ਉਹਦੇ ਲਈ ਸੌਰੀ। ਚੈੱਕ ਕਰੋ, ਪੈਂਦਾ ਜੀ ਉਹ 8 ਦੇ ਮਲਟੀਪਲਾਈ ਫੰਦਿਆਂ ਨਾਲ ਪੈਂਦਾ ਗਾ, ਠੀਕ ਹੈ। 8 8 ਪਲੱਸ 16 ਦੇ ਮੈਂ ਇੱਥੇ ਫੰਦੇ ਲੈਤੇ ਹੋਏ ਆ 8 8 ਪਲੱਸ 16। ਤੁਸੀਂ ਜਦੋਂ ਇਹ ਡਿਜ਼ਾਈਨ ਬਣਾਉਣਾ ਗਾ ਤਾਂ 8 ਦੇ ਮਲਟੀਪਲਾਈ ਹੀ ਫੰਦੇ ਲੈਣੇ ਆ, ਠੀਕ ਹੈ। 8 ਦੇ ਮਲਟੀਪਲਾਈ ਫੰਦੇ ਹੀ ਤੁਸੀਂ ਲੈਣੇ ਹੈਗੇ। ਇੱਕ ਹੋਰ, ਠੀਕ ਹੈ, 8 ਦੇ ਮਲਟੀਪਲਾਈ ਫੰਦੇ ਲੈਣੇ ਆ ਤੁਸੀਂ, ਪਲੱਸ ਨਾਲ 2 ਐਕਸਟਰਾ ਰੱਖਣੇ ਆ, ਠੀਕ ਹੈ। ਦੋਨੋਂ ਸਾਈਡ ਤੋਂ ਇੱਕ ਇੱਕ ਐਕਸਟਰਾ ਰੱਖਣਾ ਗਾ, ਠੀਕ ਹੈ। ਮੈਂ ਇੱਥੇ ਫੰਦੇ ਲੈਤੇ ਸੀ 8 ਪਲੱਸ 8 16 ਤੇ ਇੱਕ ਇੱਕ ਦੋਨੋਂ ਸਾਈਡ ਤੋਂ ਮੈਂ ਐਕਸਟਰਾ ਲੈਤੇ ਸੀ, ਠੀਕ ਹੈ। ਪਹਿਲਾਂ ਰਿਕੁਐਸਟ ਹੈ, ਜਿੰਨੀਆਂ ਵੀ ਭੈਣਾਂ ਨਾਲ ਜੁੜੀਆਂ ਹੋਈਆਂ, ਲਾਈਕ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਠੀਕ ਹੈ। ਫਿਰ ਜਿਹੜਾ ਹੈਗਾ, ਜਦੋਂ ਵੀ ਆਪਾਂ ਇਹ ਡਿਜ਼ਾਈਨ ਸਟਾਰਟ ਕਰਨਾ, ਉਸ ਤੋਂ ਪਹਿਲਾਂ ਮੈਂ ਤਾਂ ਇੱਥੇ 4 ਸਿਲਾਈਆਂ ਬਣਾ ਲਈਆਂ ਸੀਗੀਆਂ ਵੈਸੇ ਹੀ, ਕਿਉਂਕਿ ਤੁਹਾਨੂੰ ਬਣਾ ਕੇ ਹੀ ਦਿਖਾਉਣਾ ਸੀਗਾ। ਤੁਸੀਂ 2 ਸਿਲਾਈਆਂ ਇੱਕ ਸਿਲਾਈ ਸਿੱਧੀ ਤੇ ਇੱਕ ਸਿਲਾਈ ਜਿਹੜੀ ਪੁੱਠੀ ਹੈ, 2 ਸਿਲਾਈਆਂ ਆਪਾਂ ਕੱਢ ਲੈਣੀਆਂ ਗੀ ਪਹਿਲਾਂ, ਠੀਕ ਹੈ। ਜਦੋਂ ਵੀ ਇਹ ਤੁਸੀਂ ਡਿਜ਼ਾਈਨ ਸਟਾਰਟ ਕਰੋ ਤਾਂ 2